ਹਾਂਜੀ ਦੋਸਤੋ, ਹੁਣ ਤੁਹਾਡਾ ਭਰਾ ਆ ਚੁੱਕਾ ਹੈ ਬਾਹਰ, ਅੰਦਰੋਂ ਬਾਹਰ। ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਤੁਹਾਡੇ ਭਰਾ ਨੇ ਬੰਨ੍ਹ ਲਈ ਹੈ ਪੱਗ, ਅੱਜ ਬੰਨ੍ਹੀ ਹੈ ਲੜਾਂ ਵਾਲੀ। ਕਿੱਦਾਂ ਦੀ ਲੱਗਣੀ ਹੈ ਤੁਸੀਂ ਕਮੈਂਟ 'ਚ ਦੱਸਣਾ ਹੈ। ਤੇ ਅੱਜ ਬਹੁਤ ਜ਼ਿਆਦਾ, ਘੱਟੋ ਘੱਟ ਸਾਲ, ਅੱਧਾ ਸਾਲ ਹੋਈ ਚੱਲਾ ਗਾਇਸ, ਆਹ ਪੱਗ ਨਹੀਂ ਬੰਨ੍ਹੀ ਹੈ ਲੜਾਂ ਵਾਲੀ, ਅੱਜ ਬੰਨ੍ਹੀ ਹੈ। ਸਕੂਲੇ ਮੈਂ ਬੰਨ੍ਹ ਕੇ ਜਾਂਦੇ ਹਾਂ, ਸ਼ਨੀਵਾਰ ਤੇ ਅੱਜ ਫੋਨ ਵੀ ਲੈ ਕੇ ਜਾਣਾ ਸਕੂਲੇ, ਨਾਲੇ ਤੁਹਾਨੂੰ ਵਿਖਾਉਂਦੇ ਆ ਸਕੂਲ ਕਿੱਦਾਂ ਦਾ ਆਪਣਾ। ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ, ਰੋਟੀ ਪਾਣੀ ਖਾ ਲਈਏ। ਹਾਂਜੀ ਦੋਸਤੋ, ਚੰਗੀ ਤਰ੍ਹਾਂ ਤਿਆਰ ਹੋ ਚੁੱਕਾ, ਬੂਟ ਬਾਟ ਪਾ ਲਏ ਨੇ, ਪੱਗ ਮੈਨੂੰ ਪਤਾ ਜਿੱਦਾਂ ਦੀ ਬੱਧੀ ਅੱਜ। ਤੇ ਚੁੱਪ ਕਰਕੇ ਹੁਣ ਇੱਥੇ ਰਹਿਣ ਦੇਣੀ ਆ, ਆ ਕੇ ਲਾਹ ਲੈਣੀ ਆ। ਤੇ ਲਾਹ ਕੇ ਪਹਾੜੀ ਕਹਿੰਦੇ ਦਾ ਪਰਨਾ ਹੋਇਆ। ਤੇ ਚਲੀਏ ਗਾਇਸ ਸਕੂਲੇ। ਪਤਾ ਅੱਜ ਕੀ ਬਣਨ ਦੀ ਗਾਇਸ ਦੀ ਬੰਦਗੀ, ਫੋਨ ਲੈ ਕੇ ਚੱਲਾਂ ਅੱਜ। ਮਤਲਬ ਪੱਗ ਯਾਰ ਨਹੀਂ ਸਹੀ ਬੱਝੀ। ਚਲੋ ਕੋਈ ਗੱਲ ਨਹੀਂ ਗਾਇਸ, ਚਲੀਏ ਸਕੂਲੇ। ਹਾਂਜੀ ਦੋਸਤੋ, ਤੁਹਾਡਾ ਭਰਾ ਬਹਿ ਚੁੱਕਾ ਹੈ ਆਪਣੇ ਈ ਰਿਕਸ਼ਾ 'ਚ। ਚੱਲਦੇ ਗਾਇਸ ਸਕੂਲੇ। ਵਲੋਗ ਬਣਾਉਣਾ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਆਪਣੇ ਸਕੂਲ ਵਾਲੀ ਗਲੀ 'ਚ, ਤਾਰਾਗੜ੍ਹ। ਚੱਲਦੇ ਹੁਣ ਅੱਗੇ ਤੇ ਫੋਨ ਲੁਕਾਉਣਾ ਪੈਣਾ ਹੈ, ਇਸ ਕਰਕੇ ਹੁਣ ਵਲੋਗ ਭਾਵੇਂ ਨਾ ਬਣੇ ਘੜੀ ਕੁ, ਤੇ ਹੁਣ ਪਹਿਲਾਂ ਫੋਨ ਬੈਗ 'ਚ ਪਾ ਲਈਏ ਗਾਇਸ। ਆ ਰਿਹਾ ਮੈਂ। ਹਾਂ, ਸਹੀ ਗੱਲ ਹੈ।
ਮੁੰਡੇ ਦਾ ਹੀ, ਮੇਰਾ ਨਹੀਂ। ਮੇਰਾ ਆਪਣਾ ਚੈਨਲ ਨਹੀਂ ਮਾਰ।
ਹਾਂਜੀ ਦੋਸਤੋ, ਛੁੱਟੀ ਹੋ ਜਾਵੇ। ਹਾਂ, ਹਾਂਜੀ ਦੋਸਤੋ, ਛੁੱਟੀ ਹੋ ਚੁੱਕੀ ਹੈ, ਹੁਣ ਆਪਾਂ ਚਲੇ ਗਾਇਸ ਘਰਾਂ ਨੂੰ। ਆ ਮੇਰੇ ਵੀਰ ਭਰਾ ਆਂਹਦੇ ਆ ਵਲੋਗ ਚ ਹੋਣਾ, ਮੈਂ ਚੱਲ ਠੀਕ ਆ।
ਲਾਉਣਾ ਦੱਸ। ਅਸੀਂ ਨਹੀਂ ਗਿਆ ਵੀਰੇ।
ਚਲੋ ਓਏ।
ਅਸੀਂ ਗਿਆ ਹੀ ਨਹੀਂ ਆ।
ਹਾਂਜੀ, ਦੱਸੋ ਹੁਣ ਕਨਵਰਸੇਸ਼ਨ ਕਿਹੜੀ ਹੁੰਦੀ ਵੀਰ ਭਰਾਵਾਂ ਦੀ? ਵੀਰ ਭਰਾ ਨਹੀਂ ਲੜਨ ਦੇ ਆ ਡੰਬਲਾਂ ਮਗਰ, ਡੰਬਲਾਂ ਦੇ ਵੇਟ ਮਗਰ। ਆਂਹਦਾ 30-35 ਕਿਲੋ ਚੁੱਕ, ਆਹ ਆਂਹਦਾ ਵਾ। ਇਹਦੀ ਸਿਹਤ ਵੇਖ ਕੇ ਤੁਹਾਨੂੰ ਲੱਗਦਾ ਚੁੱਕ ਲੂਗਾ? ਇਹ ਆਰਾਮ ਨਾਲ ਚੁੱਕਿਆ ਜਾ ਵੇਟ। ਗਾਇਸ ਚੱਲੀਏ ਹੁਣ, ਆਓ ਰੇ ਟਾਈਮ। ਹਾਂਜੀ ਦੋਸਤੋ, ਮੈਂ ਆ ਚੁੱਕਾ ਘਰ ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਹੁਣ ਲਾਉਂਦੇ ਕੱਪੜੇ ਕੁਪੜੇ ਉੱਤੇ ਰੱਖ ਕੇ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਹਾਂਜੀ ਗਾਇਸ, ਮੈਂ ਸਕੂਲੋਂ ਆ ਕੇ ਰੋਟੀ ਪਾਣੀ ਖਾ ਕੇ ਮੈਂ ਸੋ ਗਿਆ ਹਾਂ, ਤਾਂ ਹੁਣ ਮੈਂ ਉੱਠਿਆ ਆ ਤੇ ਉੱਠ ਕੇ ਹੁਣ ਮੈਂ ਗਾਇਸ ਚੱਲਾਂ ਟਿਊਸ਼ਨ ਤੇ, ਤੇ ਚੱਲਦੇ ਗਏ ਟਿਊਸ਼ਨ, ਤੁਹਾਨੂੰ ਮਿਲਦੇ ਆ ਫਿਰ ਤੋਂ ਗਾਇਸ, ਬਾਏ। ਹਾਂਜੀ ਦੋਸਤੋ, ਹੁਣ ਮੈਂ ਚੱਲਾਂ ਟਿਊਸ਼ਨ ਤੇ। ਗੁਰਦੁਆਰੇ ਦੀ ਆਵਾਜ਼ ਆਉਂਦੀ ਹੋਊਗੀ ਮਗਰੋਂ ਬੀਬੀਆਂ ਦੀ, ਕਿਉਂਕਿ ਅੱਜ ਸਤਸੰਗ ਸੀ ਗੁਰਦੁਆਰੇ। ਤੇ ਕੋਈ ਗੱਲ ਨਹੀਂ, ਹੁਣ ਚੱਲੀਏ ਗਾਇਸ ਆਪਾਂ ਟਿਊਸ਼ਨ ਤੇ ਗਏ। ਚਲੋ।
ਗਾਇਸ, ਟਿਊਸ਼ਨੋਂ ਬਾਹਰ ਆਏ ਆ ਤੇ ਚੈੱਕ ਕਰੋ ਕਿੰਨੀ ਹਨੇਰੀ ਆਉਂਦੀ ਹੈ। ਆਪਾਂ ਵੀ ਉੱਡ ਜਾਣਾ। ਤੇ ਹੁਣ ਆਪਾਂ ਚੱਲਦੇ ਹਾਂ ਗਾਇਸ ਘਰੇ। ਸਬਸਕ੍ਰਾਈਬਰ ਮਿਲ ਚੁੱਕੇ ਨੇ ਵੀਰ ਭਰਾ ਨਹੀਂ। ਓਏ ਹੋਏ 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 ਹੋਏ। ਮੋਟੇ, ਤੂੰ ਉੱਡਣਾ ਨਹੀਂ, ਤੇਰਾ ਤਾਂ ਮੈਨੂੰ ਪਤਾ ਆ। ਬਾਕੀ ਉਹ ਭਾਵੇਂ ਉੱਡ ਜੇ, ਉਹਨੂੰ ਅੰਦਰ ਵਾੜ ਲਾ। ਨੇ ਨਾ ਚੂ ਮੈਨੂੰ ਪਿਆ ਪਿਆ ਕਰਵੇ ਇਸ਼ਕ ਨਿਸ਼ਾ। ਓ ਸੌਰੀ ਸੌਰੀ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆਣਗੇ। ਮੈਂ ਕਿਹਾ ਚੱਲ ਤੁਹਾਨੂੰ ਕੋਠੇ ਤੇ ਜਾ ਕੇ ਵਿਊ ਵਿਖਾਵਾਂ। ਮੌਸਮ ਇਸ ਤਰ੍ਹਾਂ ਦਾ ਆਇਆ ਹੈ, ਹਨੇਰੀ ਬਹੁਤ ਜ਼ਿਆਦੀ ਹੈ, ਬਚਣਾ ਪੈਣਾ ਹੈ। ਤੇ ਚੜੀ ਹੋਈ ਥੱਲੇ। ਓਏ, ਬਹੁਤਾ ਹੀ ਮਜ਼ਾ ਆਉਂਦਾ ਯਾਰ ਇਹੋ ਜਿਹੇ ਵਿਊ 'ਚ। ਚਲੀਏ ਗਾਇਸ ਥੱਲੇ। ਹਾਂਜੀ ਦੋਸਤੋ, ਮੈਂ ਪੂਰੀ ਤਰ੍ਹਾਂ ਭਿੱਜ ਚੁੱਕਾ ਕਿਉਂਕਿ ਮੀਂਹ ਬੜਾ ਆ ਗਿਆ। ਮਤਾਬ ਨੂੰ ਘਰੇ ਛੱਡਣ ਜਾਣਾ ਸੀ, ਉਹ ਵਲੋਗ ਤੇ ਬਣਾਇਆ ਨਹੀਂ ਗਿਆ ਜਦੋਂ ਯਾਰ ਬੇਲੀ ਘਰੇ ਆਏ, ਪਰ ਕੋਈ ਗੱਲ ਨਹੀਂ। ਹੁਣ ਗਾਇਸ ਨਹਾਤਾ ਗਿਆ, ਹੁਣ ਘਰੇ ਕੱਪੜੇ ਬਦਲੀਏ, ਗਾਲਾਂ ਹੈਗੀਆਂ ਨਾਲ ਥੋੜੀਆਂ ਜਿਹੀਆਂ। ਗਾਇਸ, ਬਾਹਰ ਚੱਲਾਂ ਮੈਂ ਗੁਰਦਾਰੇ, ਗੁਰਦਾਰੇ ਚੱਲਾਂ ਤੇ ਮੀਂਹ ਬਹੁਤ ਜ਼ਿਆਦਾ, ਹੁਣ ਮੈਨੂੰ ਭੱਜ ਕੇ ਜਾਣਾ ਪੈਣਾ ਗੁਰਦਾਰੇ ਗਾਇਸ, ਏਦਾਂ ਕਰਕੇ। ਚਲੀਏ ਗਾਇਸ ਹੁਣ ਗੁਰਦਾਰੇ। ਭੁੱਲ ਗਿਆ ਗਾਇਸ, ਹੁਣ ਮੈਂ ਆ ਚੁੱਕਾ ਗੁਰਦਾਰੇ। ਚਲੀਏ ਗਾਇਸ ਉੱਤੇ, ਮੀਂਹ ਬਹੁਤ ਤੇਜ਼ ਆ। ਚਲੀਏ ਗਾਇਸ, ਫੇਰ ਵੇਖ ਲਓ, ਫੇਰ ਭਿੱਜ ਗਿਆ ਉਹਨਾਂ ਹੀ। ਹਾਂਜੀ ਹਾਂਜੀ। ਆਓ ਵੇਖੋ ਬਾਬਾ ਜੀ, ਵੇਖਿਓ ਵੇਖਿਓ, ਆਹ ਚਲਾਇਓ ਆ, ਫੇਰ ਧੂੰਆਂ ਨਿਕਲਣ ਲੱਗ ਪੈਂਦਾ ਉੱਤੋਂ। ਇਹ ਆਓ ਵੇਖੋ, ਧੂੰਆਂ ਨਿਕਲਣ ਡਿਆ ਆ, ਆਓ ਵੇਖੋ।
ਬੰਦ ਕਰ ਦੋ, ਬੰਦ ਕਰ ਦੋ ਭਾਜੀ।
ਮੁਸ਼ਕ ਮਾਰ ਗਿਆ।
ਮੁਸ਼ਕ ਮਾਰ ਗਿਆ ਜੇ।
ਚਲੀਏ ਗਾਇਸ, ਹੁਣ ਆਪਾਂ ਸੁੱਖ ਆਸਨ ਕਰਾ ਕੇ ਚੱਲਦੇ ਗਾਇਸ ਘਰੇ। ਧਿਆਨ ਨਾਲ ਵੀਰ।